ਚਮਕੌਰ ਦੀ ਗੜ੍ਹੀ ਦੇ ਵਿੱਚੋਂ ਬਾਈ ਦਸੰਬਰ ਦੀ ਰਾਤ ਨੂੰ ਗੁਰੂ ਸਾਹਿਬ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਨਾਲ ਨਿਕਲ ਗਏ ਅਤੇ ਨਿਕਲਣ ਤੋਂ ਬਾਅਦ ਉਹਨਾਂ ਨੇ ਇੱਕ ਥਾਂ ਨਿਸ਼ਚਿਤ ਕਰ ਲਈ ਵੀ ਕਿੱਥੇ ਇਕੱਠੇ ਹੋ ਕੇ ਮਿਲਣਾ ਹੈ, ਮਾਛੀਵਾੜੇ ਦੇ ਵਿੱਚ। ਤੇ ਗੁਰੂ ਸਾਹਿਬ ਰਾਏਪੁਰ, ਜਿਹੜਾ ਤਿੰਨ ਕਿਲੋਮੀਟਰ ਦੂਰ ਆ ਚਮਕੌਰ ਸਾਹਿਬ ਤੋਂ, ਉੱਥੇ ਬੀਬੀ ਸ਼ਰਨ ਕੌਰ, ਜਿਨ੍ਹਾਂ ਨੂੰ ਬੀਬੀ ਹਰਸ਼ਰਨ ਕੌਰ ਵੀ ਕਿਹਾ ਜਾਂਦਾ ਹੈ, ਉਹਨਾਂ ਨੂੰ ਵੱਡੇ ਸਾਹਿਬਜ਼ਾਦਿਆਂ ਅਤੇ ਬਾਕੀ ਸਿੰਘਾਂ ਦੀ ਸ਼ਹਾਦਤ ਬਾਰੇ ਦੱਸ ਕੇ ਸੰਸਕਾਰ ਕਰਨ ਦਾ ਬਾਰੇ ਕਹਿ ਕੇ ਉੱਥੋਂ ਮਾਛੀਵਾੜੇ ਦੇ ਜੰਗਲਾਂ ਨੂੰ ਹੋ ਤੁਰੇ। ਤੇ ਭਾਈ ਦਇਆ ਸਿੰਘ ਹੋਣੀਂ ਕੁਝ ਸਮਾਂ ਉੱਥੇ ਜਿੱਥੇ ਉਹਨਾਂ ਨੇ ਪਹਿਲਾਂ ਬਤੀਤ ਕੀਤਾ ਸੀਗਾ, ਛੋਟੇ ਵੱਡੇ ਸਾਹਿਬਜ਼ਾਦਿਆਂ ਨੂੰ ਤੇ ਸਿੰਘਾਂ ਨੂੰ ਦੇਖਦੇ ਹੋਏ, ਗੁਰੂ ਸਾਹਿਬ ਦੇ ਤੋਂ ਬਾਅਦ ਉਹ ਵੀ ਨਿਕਲ ਤੁਰੇ। ਮਾਛੀਵਾੜੇ ਦਾ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਹੈ, ਗੁਰਦੁਆਰਾ ਚਰਨ ਕਮਲ ਸਾਹਿਬ, ਉਸ ਥਾਂ ਤੇ ਗੁਰੂ ਸਾਹਿਬ ਪਹੁੰਚਦੇ ਆ ਤੇ ਉੱਥੇ ਜਾ ਕੇ ਜੰਗਲ ਦੇ ਵਿੱਚ ਕੰਡਿਆਂ ਦੀ ਸੇਜ ਤੇ ਜਾ ਕੇ ਸੌਂਦੇ ਆ। ਇਸੇ ਥਾਂ ਤੇ ਗੁਰੂ ਸਾਹਿਬ ਨੇ ਸ਼ਬਦ ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦੇ ਰਹਿਣਾ, ਉਹ ਵੀ ਇੱਥੇ ਹੀ ਉਚਾਰਿਆ ਸੀਗਾ। ਗੁਰੂ ਸਾਹਿਬ ਨੇ ਇੱਥੇ ਹੀ ਗੁਰੂ ਸਾਹਿਬ ਨੂੰ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਹੋਣੀਂ ਇੱਥੇ ਮਿਲਦੇ ਆ। ਇੱਥੋਂ ਗੁਰੂ ਸਾਹਿਬ ਨੂੰ ਗੁਲਾਬਾ, ਜਿਹੜਾ ਗੁਰੂ ਸਾਹਿਬ ਦਾ ਸੇਵਕ ਸੀਗਾ, ਉਹ ਆਪਣੇ ਘਰ ਚੁਬਾਰੇ ਦੇ ਵਿੱਚ ਗੁਰੂ ਸਾਹਿਬ ਨੂੰ ਲੈ ਜਾਂਦਾ ਤੇ ਇੱਥੋਂ ਗੁਰੂ ਸਾਹਿਬ ਉਸ ਸੇਵਕਾ ਬਿਰਧ।